ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Friend Boutique Muktsar ਤੋਂ। ਲਓ ਜੀ, ਇੱਕ ਭੈਣਾਂ ਦੀ ਡਿਮਾਂਡ ਸੀਗੀ ਵੀ ਸਨਫਲਾਵਰ ਵਾਲਾ ਇੱਕ ਡਿਜ਼ਾਈਨ ਹੈ ਜਿਹੜਾ ਸਾਨੂੰ ਬਣਾ ਕੇ ਦਿਖਾਓ, ਜਿਹਦੀ ਕਿ ਅੱਜ ਕੱਲ੍ਹ ਕਾਫੀ ਬੂਟੀ ਵਾਲੇ ਸੂਟ ਦੀ ਵੀਡੀਓ ਹੈ ਜਿਹੜੀ ਵਾਇਰਲ ਹੈ, ਵੀ ਸਨਫਲਾਵਰ ਬਣਦਾ ਤੇ ਉਹਦੀ ਸਾਰੇ ਸੂਟ ਦੇ ਵਿੱਚ ਬੂਟੀ ਸਪਰੈਡ ਹੁੰਦੀ ਹੈ। ਤਾਂ ਆਪਾਂ ਸਾਰਿਆਂ ਨਾਲੋਂ ਪਹਿਲਾਂ ਇੱਕ ਐਵੇਂ ਟਰੇਸ ਬਣਾ ਲੈਣਾ ਸਨਫਲਾਵਰ ਦਾ, ਸੂਰਜਮੁਖੀ ਦੇ ਫੁੱਲ ਦਾ। ਤਾਂ ਉਸ ਤੋਂ ਬਾਅਦ ਆਪਾਂ ਇਹਨੂੰ ਕੱਢਣਾ, ਆਪਾਂ ਵਿੱਚ ਗੰਢਾ ਫੇਰ ਪਾਵਾਂਗੇ। ਪਹਿਲਾਂ ਆਪਾਂ ਆਲੇ ਦੁਆਲੇ ਦਾ ਯੈਲੋ ਕਲਰ ਦੀਆਂ ਜਿਹੜੀਆਂ ਪੱਤੀਆਂ ਨੇ ਉਹ ਬਣਾਵਾਂਗੇ। ਇਹਦੇ ਵਿੱਚ ਆਪਾਂ ਪੱਤੀਆਂ ਜਿਹੜੀਆਂ ਥੋੜ੍ਹੀਆਂ ਡਿਫਰੈਂਟ ਤਰੀਕੇ ਨਾਲ ਬਣਾਵਾਂਗੇ। ਆਪਾਂ ਸਿੰਪਲ ਵੀ ਬਣਾ ਸਕਦੇ ਹਾਂ, ਜਿਵੇਂ ਆਪਾਂ ਆਹ ਟਾਂਕਾ ਯੂਜ਼ ਕਰਕੇ ਬਣਾਉਂਦੇ ਹੁੰਦੇ ਹਾਂ, ਪਰ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਸਾਰੇ ਜਿਹੜੀ ਇਹ ਹੈਗੀ ਆ ਟਰੇਸ ਬਣਾਇਆ ਆਪਾਂ, ਉਹਨੂੰ ਇਸ ਤਰੀਕੇ ਨਾਲ ਪਹਿਲਾਂ ਇੱਕ ਵਾਰੀ ਸਿੰਪਲ ਧਾਗੇ ਨਾਲ ਬੁਣ ਲਾਂਗੇ ਪੂਰੇ ਨੂੰ। ਇੱਕ ਵਾਰੀ ਆਪਾਂ ਸਿੰਪਲ ਬਸ ਐਂ ਥ੍ਰੈਡ ਦੇ ਨਾਲ ਬੁਣਾਂਗੇ। ਇਹਦੇ ਨਾਲ ਆਪਣਾ ਸਨਫਲਾਵਰ ਹੈ ਨਾ ਜਿਹੜਾ ਬਹੁਤ ਸੋਹਣਾ ਬਣ ਕੇ ਰੈਡੀ ਹੋਊਗਾ। ਕਰ ਤਾਂ ਆਪਾਂ ਸਿੰਪਲ ਨਾਲ ਵੀ ਸਕਦੇ ਸੀਗੇ, ਪਰ ਆਪਾਂ ਥੋੜ੍ਹਾ ਜਿਹਾ ਡਿਫਰੈਂਟ ਤੇ ਸੋਹਣਾ ਬਣਾਉਣਾ ਤੇ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ। ਨਹੀਂ ਤਾਂ ਆਮ ਸਨਫਲਾਵਰ ਹੈ ਜਿਹੜੇ ਆਪਾਂ ਸਾਰੇ ਦੇਖਦੇ ਹਾਂ, ਲੋਕ ਇਹ ਵਾਲੇ ਟਾਂਕੇ ਨਾਲ ਬਣਾਉਂਦੇ ਨੇ, ਤਾਂ ਇਹ ਟਾਂਕਾ ਵੀ ਆਪਾਂ ਯੂਜ਼ ਕਰਾਂਗੇ। ਪਰ ਸਾਰਿਆਂ ਨਾਲੋਂ ਪਹਿਲਾਂ ਆਪਾਂ ਸਿੰਪਲ ਬਸ ਚੱਕ ਦੱਬ ਕਰਕੇ ਜਿਹੜਾ ਆਪਾਂ ਟਰੇਸ ਕੀਤਾ ਉਹਦੇ ਸੈਂਟਰ ਚੋਂ ਕੱਢੀ ਜਾਣਾ ਧਾਗਾ ਤੇ ਸਾਰੇ ਨੂੰ ਪਹਿਲਾਂ ਇੱਕ ਇਸ ਤਰੀਕੇ ਨਾਲ ਵਰਕ ਕਰ ਲੈਣਾ। ਇਹਦੇ ਨਾਲ ਆਪਣੇ ਸਨਫਲਾਵਰ ਨੂੰ ਇੱਕ 3D effect ਆਊਗਾ, ਜਿਹਦੇ ਨਾਲ ਐ ਉੱਭਰਵਾਂ ਜਿਹਾ ਆਪਣਾ ਜਿਹੜਾ ਸਨਫਲਾਵਰ ਬਣ ਕੇ ਰੈਡੀ ਹੋਊਗਾ। ਬਸ ਜਿਹੜਾ ਵੀ ਆਪਣੀ ਕਢਾਈ ਦੀ ਜਿਹੜੀ ਵੀ ਚੀਜ਼ ਬਣਦੀ ਆ ਉਹ ਆਪਣੇ ਟਰੇਸ 'ਤੇ ਡਿਪੈਂਡ ਕਰਦੀ ਹੁੰਦੀ ਹੈ ਵੀ ਤੁਹਾਡਾ ਟਰੇਸ ਕਿੰਨਾ ਸੋਹਣਾ, ਉਹਦੇ ਅਕੋਰਡਿੰਗ ਹੀ ਸਫਾਈ ਆਊਗੀ। ਬਹੁਤ ਸਾਰੀਆਂ ਭੈਣਾਂ ਨੇ ਬਹੁਤ ਸਾਰੇ ਸੂਟਾਂ ਦੀਆਂ ਕੱਢ ਕੇ ਹੈ ਨਾ ਹਰ ਇੱਕ ਟਾਂਕੇ ਦੀਆਂ ਫੋਟੋ ਵੀਡੀਓ ਸ਼ੇਅਰ ਕੀਤੀਆਂ ਨੇ। ਕਈਆਂ ਨੇ ਤਾਂ ਬਿਲਕੁਲ ਪਹਿਲੀ ਵਾਰੀ ਸੂਈ ਚੱਕੀ ਆ, ਤਾਂ ਪ੍ਰੈਕਟਿਸ ਹੈ ਜਿਹੜੀ ਇਹਦੇ ਨਾਲ ਹੀ ਆਪਣਾ ਕੰਮ ਹੈ ਜਿਹੜਾ ਸਾਫ਼ ਹੋਣਾ। ਤੇ ਵਧੀਆ ਕੀਤਾ ਤੁਸੀਂ ਸਿੱਖਣਾ ਸਟਾਰਟ ਕੀਤਾ, ਤਾਂ ਤੁਸੀਂ ਇੱਦਾਂ ਹੀ ਸਿੱਖਦੇ ਰਹੋ ਤੇ ਆਪਦਾ ਮਿਹਨਤ ਕਰਦੇ ਰਹੋ। ਇੱਕ ਦਿਨ ਤੁਹਾਨੂੰ ਬਹੁਤ ਵਧੀਆ ਸਫਾਈ ਦੇ ਨਾਲ ਸਾਰਾ ਕੰਮ ਹੈ ਜਿਹੜਾ ਕਰਨਾ ਆ ਜਾਊਗਾ ਤੇ ਤੁਸੀਂ ਆਪਦੇ ਸੋਹਣੇ ਸੋਹਣੇ ਸੂਟ ਬਣਾ ਕੇ ਪਾ ਸਕਦੇ ਹੋ, ਆਪਦੇ ਪੈਰਾਂ 'ਤੇ ਵੀ ਖੜ੍ਹੇ ਹੋ ਸਕਦੇ ਹੋ, ਆਪਦਾ ਕੰਮ ਸ਼ੁਰੂ ਕਰ ਸਕਦੇ ਹੋ, ਹੈ ਨਾ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਇੱਕ ਵਾਰੀ ਐਵੇਂ ਤਿਆਰ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਇੱਥੇ ਸੂਈ ਕੱਢ ਕੇ ਤਾਂ ਇਹਦੇ ਉੱਤੇ ਆਪਾਂ ਲੇਜ਼ੀ ਡੇਜ਼ੀ ਸਟਿਚ ਜਿਵੇਂ ਆਪਾਂ ਪਹਿਲਾਂ ਕੀਤਾ ਹੋਇਆ, ਠੀਕ ਹੈ, ਉਹ ਇਹਦੇ ਉੱਤੋਂ ਦੀ ਕਰ ਦੇਣਾ।
ਇਹਦੇ ਨਾਲ ਆਪਣਾ ਜਿਹੜਾ ਫੁੱਲ ਹੈ ਉਹਨੂੰ ਇੱਕ 3D effect ਆਊਗਾ ਤੇ ਇੱਕ ਬਹੁਤ ਸੋਹਣਾ ਮਤਲਬ ਸਨਫਲਾਵਰ ਬਣ ਕੇ ਆਪਣੇ ਕੋਲੇ ਰੈਡੀ ਹੋ ਜਾਊਗਾ। ਬਹੁਤ ਸੋਹਣੀ ਲੁੱਕ ਦੇ ਵਿੱਚ ਤੇ ਬਹੁਤ ਹੈਵੀ ਭਰਮਾ ਫੁੱਲ ਆਪਣੇ ਕੋਲੇ ਬਣੂਗਾ। ਦੇਖੋ, ਤੁਹਾਨੂੰ ਦਿਖ ਰਿਹਾ ਹੋਣਾ, ਜਿਹੜੀਆਂ ਆਹ ਵਾਲੀਆਂ ਪੱਤੀਆਂ ਆਪਾਂ ਬਣਾਉਂਦੇ ਸੀ ਵਿੱਚੋਂ ਖਾਲੀ ਰਹਿ ਜਾਂਦੀਆਂ ਸੀ ਤੇ ਇਹ ਆਪਦੀ ਥਾਂ ਤੇ ਟਾਂਕਾ ਸੋਹਣਾ ਲੱਗਦਾ, ਪਰ ਜਿਹੜਾ ਆਪਾਂ ਫੁੱਲ ਬਣਾਉਣਾ ਗਾ ਉਹਨੂੰ ਜੇ ਆਪਾਂ ਉਹਦੀ ਸ਼ੇਪ ਦੇ ਵਿੱਚ ਹੀ ਬਣਾਈਏ ਤਾਂ ਹੋਰ ਜ਼ਿਆਦਾ ਸੋਹਣਾ ਲੱਗਦਾ। ਦੇਖੋ ਕਿੰਨੀਆਂ ਸੋਹਣੀਆਂ ਆਪਣੀਆਂ ਪੱਤੀਆਂ ਬਣ ਕੇ ਰੈਡੀ ਹੋ ਰਹੀਆਂ ਨੇ। ਬਸ ਜਿਹੜਾ ਟਾਂਕਾ ਆਪਾਂ ਪਹਿਲਾਂ ਇੱਕ ਵਾਰੀ ਥੱਲੇ ਪਾਇਆ ਹੈਗਾ ਉਹ ਉਹਨੂੰ ਭਰਮੀ ਲੁੱਕ ਦੇਣ ਵਾਸਤੇ ਆ। ਦੇਖੋ ਕਿੰਨਾ ਸੰਘਣਾ ਫੁੱਲ ਬਣ ਕੇ ਆਪਣਾ ਤਿਆਰ ਹੋ ਰਿਹਾ। ਬਹੁਤ ਸੌਖਾ, ਇਹ ਵਾਲਾ ਟਾਂਕਾ ਕੋਈ ਵੀ ਯੂਜ਼ ਕਰ ਸਕਦਾ ਤੇ ਇਹ 'ਚ ਕੋਈ ਆਏਂ ਨਹੀਂ ਹੈਗਾ ਵੀ ਹਾਂ ਸਫਾਈ ਘੱਟ ਆਊਗੀ ਜਾਂ ਕੁਛ। ਜਿਵੇਂ ਆਪਾਂ ਕੱਲ੍ਹ ਆਹ ਵਾਲਾ ਸਪਾਈਡਰ ਸਟਿਚ ਸਿੱਖਿਆ ਸੀ, ਇਹਦੇ 'ਚ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਲੱਗਦੀ ਹੈ, ਹਨਾ। ਆਪਾਂ ਨੂੰ ਧਾਗਾ ਖਿੱਚਣਾ ਕਿਵੇਂ ਆ, ਪਾਉਣਾ ਕਿਵੇਂ ਆ, ਉਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ ਵੀ ਆਪਾਂ ਧਿਆਨ ਨਾਲ ਧਾਗਾ ਖਿੱਚਣਾ ਹੈਗਾ ਜਾਂ ਇੱਕੋ ਸਾਈਜ਼ ਦੇ ਵਿੱਚ ਉਹ ਕਰਨਾ। ਇਹਦੇ 'ਚ ਤਾਂ ਬਹੁਤ ਸੌਖਾ ਸਾਰਾ। ਦੇਖੋ ਕਿੰਨਾ ਸੋਹਣਾ ਫੁੱਲ ਬਣ ਕੇ ਰੈਡੀ ਹੋ ਰਿਹਾ। ਤੇ ਇੱਕ ਬੂਟੀ ਹਾਰਡਲੀ 10 ਜਾਂ 15 ਮਿੰਟਾਂ 'ਚ ਤੁਹਾਡੀ ਇੱਕ ਬੂਟੀ ਪੂਰੀ ਕੰਪਲੀਟ ਹੋ ਜੂਗੀ, ਬਣ ਕੇ ਰੈਡੀ ਹੋ ਜੂਗੀ। ਤੇ ਪੂਰੇ ਸੂਟ ਦੇ ਵਿੱਚ ਵੱਧ ਤੋਂ ਵੱਧ 10-15 ਬੂਟੀਆਂ ਪੈ ਜਾਣਗੀਆਂ, ਦੋ ਤਿੰਨ ਗੁੱਟੀਆਂ ਲੱਗਣਗੀਆਂ ਤੇ ਤੁਹਾਡਾ ਸੂਟ ਹੈ ਜਿਹੜਾ ਬਣ ਕੇ ਰੈਡੀ ਹੋ ਜਾਊਗਾ। ਤਾਂ ਜਲਦੀ ਤੋਂ ਜਲਦੀ ਆਪਦਾ ਸੋਹਣਾ ਜਿਹਾ ਸਨਫਲਾਵਰ ਵਾਲਾ ਸੂਟ ਹੈ ਜਿਹੜਾ ਬਣਾ ਕੇ ਰੈਡੀ ਕਰੋ। ਇਹ ਕਾਫੀ ਕਲਰ ਦੇ ਉੱਤੇ ਬਣਿਆ, ਮਹਿਰੂਨ ਕਲਰ ਦੇ ਉੱਤੇ ਬਣਿਆ, ਬਹੁਤ ਸੋਹਣਾ ਲੱਗਦਾ। ਇੰਸਟਾਗ੍ਰਾਮ ਤੇ ਕਾਫੀ ਵੀਡੀਓਜ਼ ਵਾਇਰਲ ਨੇ ਸਨਫਲਾਵਰ ਵਾਲੀ ਬੂਟੀ ਵਾਲੇ ਸੂਟ ਦੀਆਂ, ਤਾਂ ਤੁਸੀਂ ਉਹ ਵੀ ਦੇਖ ਕੇ ਆਪਦੀ ਚੋਇਸ ਦੇ ਅਕੋਰਡਿੰਗ ਬੂਟੀ ਤੁਸੀਂ ਕਿੰਨੀ ਪਾਉਣੀ ਆ, ਹਨਾ। ਤੁਸੀਂ 4-3 ਦੀ ਪਾਉਣੀ ਆ, 3-2 ਦੀ ਪਾਉਣੀ ਆ, ਉਹ ਤਾਂ ਆਪਦੇ ਘੇਰੇ ਦੇ ਹਿਸਾਬ ਨਾਲ ਵੀ ਤੁਸੀਂ ਪਾ ਸਕਦੇ ਹੋ। ਉਹਦੀ ਸ਼ੇਪ ਦੇ ਵਿੱਚ ਹੀ ਬਣਾਈਏ ਤਾਂ ਹੋਰ ਜ਼ਿਆਦਾ ਸੋਹਣਾ ਲੱਗਦਾ। ਦੇਖੋ ਜੀ, ਸਨਫਲਾਵਰ ਆਲਮੋਸਟ ਆਪਣਾ ਕੰਪਲੀਟ ਹੋਣ ਵਾਲਾ। ਤੇ ਸਨਫਲਾਵਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਬੀ ਭਰੇ ਹੁੰਦੇ ਨੇ, ਹਨਾ, ਜਿਨ੍ਹਾਂ ਦਾ ਤੇਲ ਨਿਕਲਦਾ, ਤੇ ਉਹ ਆਪਾਂ ਜਿਹੜੀ ਆਪਾਂ ਗੰਢ ਸਿੱਖੀ ਹੋਈ ਆ ਉਹਦੇ ਨਾਲ ਭਰਾਂਗੇ। ਹੁਣ ਫੁੱਲ ਆਪਣਾ ਆਲਮੋਸਟ ਬਣ ਕੇ ਰੈਡੀ ਆ, ਥੋੜ੍ਹਾ ਜਿਹਾ ਰਹਿ ਗਿਆ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿਚਲੀ ਚੀਜ਼ ਭਰਾਂਗੇ। ਤੇ ਪੱਤੀਆਂ ਤਾਂ ਆਪਾਂ ਤੁਹਾਨੂੰ ਬਹੁਤ ਸੋਹਣੇ ਤਰੀਕੇ ਨਾਲ ਸਿਖਾਈਆਂ ਹੋਈਆਂ ਨੇ, ਕਿਸੇ ਵੀ ਤਰ੍ਹਾਂ ਦੀ ਪੱਤੀ ਹੈ ਤੁਸੀਂ ਇਹਦੇ ਵਿੱਚ ਭਰ ਸਕਦੇ ਹੋ। ਵੈਸੇ ਇਹਦੇ ਨਾਲ ਥੋੜ੍ਹੀ ਜਿਹੀ ਭਰਮੀ ਪੱਤੀ ਸੋਹਣੀ ਲੱਗੂਗੀ, ਤਾਂ ਸ਼ੇਡ ਵਾਲੀ ਪੱਤੀ ਹੈ ਤੁਸੀਂ ਇਹ 'ਚ ਯੂਜ਼ ਕਰ ਸਕਦੇ ਹੋ। ਧਾਗਾ ਆਪਣਾ ਜਮਾਂ ਪੂਰਾ ਪੂਰਾ ਹੀ ਆਇਆ।
ਦੇਖਦੇ ਹਾਂ ਪੂਰਾ ਹੋ ਜੇ ਤਾਂ ਵਧੀਆ, ਨਹੀਂ ਹੋਰ ਪਾਉਣਾ ਪਊਗਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ, 3D ਜਿਹਾ ਇਫੈਕਟ ਆਉਂਦਾ, ਮਤਲਬ ਉੱਭਰਵਾਂ ਜਿਹਾ ਫੁੱਲ ਬਣਦਾ, ਬਹਿੰਦਾ ਜੇ ਨਹੀਂ। ਜਿਵੇਂ ਆ ਵਿੱਚ ਵਿੱਚ ਜੇ ਚੀਜ਼ ਹੈ, ਇਹ ਆਪਣਾ ਯੈਲੋ ਫੁੱਲ ਦੇਖੋ ਉੱਪਰ ਉੱਪਰ ਨੂੰ ਐਂ ਲੱਗ ਰਿਹਾ ਜਿਵੇਂ ਅਸਲੀ ਫੁੱਲ ਹੁੰਦਾ। ਹਾਂਜੀ, ਹੋ ਹੀ ਗਿਆ ਆਪਣਾ ਧਾਗਾ ਪੂਰਾ। ਠੀਕ ਹੈ, ਪਹਿਲਾਂ ਧਾਗਾ ਮੈਂ ਉਹੀ ਛੱਡ ਦਿੰਦੀ ਹਾਂ। ਆਹ ਚੀਜ਼ ਦੇਖੋ ਕਿੰਨੀ ਸੋਹਣੀ ਬਣੀ ਹੈ। ਹੁਣ ਆਪਾਂ ਇਹਦੇ ਵਿੱਚ ਇਹਨੂੰ ਕੰਪਲੀਟ ਕਰਨ ਵਾਸਤੇ ਗੰਢਾਂ ਪਾਉਣੀਆਂ ਨੇ। ਉਹ ਆਪਾਂ ਮਹਿਰੂਨ ਕਲਰ ਲੈ ਲਓ, ਬਰਾਊਨ ਲੈ ਲਓ, ਹਨਾ, ਇਹਨਾਂ ਕਲਰਸ ਦੀਆਂ ਹੀ ਸੋਹਣੀਆਂ ਲੱਗਣਗੀਆਂ, ਕਿਉਂਕਿ ਸਨਫਲਾਵਰ ਯੈਲੋ ਹੁੰਦਾ, ਵਿੱਚ ਉਹਦੇ ਕੋਕਾ ਕੋਲਾ ਮਹਿਰੂਨ ਜੇ ਕਾਲੇ ਜੇ ਬੀ ਹੁੰਦੇ ਨੇ। ਭਾਵੇਂ ਤੁਸੀਂ ਬਲੈਕ ਭਰ ਲਓ, ਬਲੈਕ ਜ਼ਿਆਦਾ ਔਡ ਜਿਹਾ ਲੱਗਦਾ। ਤਾਂ ਇਹਦੇ ਵਿੱਚ ਹੁਣ ਤੁਸੀਂ ਕੀ ਭਰਨੀਆਂ ਨੇ? ਗੰਢਾਂ। ਦੇਖੋ ਕਿੰਨੀਆਂ ਸੋਹਣੀਆਂ ਇਹ ਗੰਢਾਂ ਵੀ ਆਪਾਂ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਸਿਖਾਈਆਂ ਹੋਈਆਂ ਨੇ। ਜਿਹਨੂੰ ਨਹੀਂ ਹਜੇ ਕੋਈ ਪਹਿਲੀ ਵਾਰੀ ਵੀ ਦੇਖ ਰਿਹਾ ਹੁੰਦਾ ਤਾਂ ਤੁਸੀਂ ਸਿੱਖ ਸਕਦੇ ਹੋ। ਬਸ ਧਾਗਾ ਥੱਲੋਂ ਕੱਢਣਾ, ਇਹਦੇ ਵਿੱਚ ਦੋ ਵਾਰੀ ਧਾਗੇ ਨੂੰ ਉਹ ਕਰਨਾ, ਵਲਣਾ ਸੂਈ ਦੇ ਉੱਤੇ ਤੇ ਸਾਰੇ ਧਾਗੇ ਨੂੰ ਤੇ ਸੂਈ ਨੂੰ ਵਿੱਚ ਦੀ ਕੱਢ ਦੇਣਾ। ਤਾਂ ਦੇਖੋ ਕਿੰਨੀ ਸੋਹਣੀ ਗੰਢ ਬਣ ਕੇ ਆਪਣੇ ਕੋਲੇ ਰੈਡੀ ਹੋ ਜਾਂਦੀ ਹੈ। ਤਾਂ ਸਾਰੀਆਂ ਗੰਢਾਂ ਇਹਦੇ ਵਿੱਚ ਭਰਵੀਆਂ ਪਾ ਦੇਣੀਆਂ ਆਪਾਂ, ਤਾਂ ਕਿ ਆਪਣਾ ਜਿਹੜਾ ਫੁੱਲ ਹੈ ਬਹੁਤ ਸੋਹਣਾ ਲੱਗੇ ਬਣਿਆ ਹੋਇਆ। ਠੀਕ ਹੈ ਜੀ, ਗੰਢਾਂ ਬਣ ਗਈਆਂ। ਹੋਰ ਭਰਨੀਆਂ ਤਾਂ ਹੋਰ ਜ਼ਿਆਦਾ ਪਾ ਦਿਓ, ਵੈਸੇ ਤਾਂ ਇੰਨੀਆਂ ਕੁ ਬਹੁਤ ਆ। ਠੀਕ ਹੈ ਜੀ, ਬਣ ਕੇ ਰੈਡੀ ਹੈ ਆਪਣਾ ਫੁੱਲ। ਤੇ ਇੱਥੇ ਆਪਾਂ ਡੰਡੀ ਤੇ ਗ੍ਰੀਨ ਪੱਤੀਆਂ, ਆਪਾਂ ਇਸੇ ਧਾਗੇ ਨਾਲ ਹੀ ਇੱਕ ਵਾਰੀ ਤੁਹਾਨੂੰ ਡੰਡੀ ਤੇ ਪੱਤੀਆਂ ਲਾ ਕੇ ਦਿਖਾ ਦਿੰਨੇ ਆ। ਡੰਡੀ ਆਪਾਂ ਡੰਡੀ ਟਾਂਕੇ ਨਾਲ ਲਾ ਦਿੰਨੇ ਆ, ਕਿਉਂਕਿ ਮੈਨੂੰ ਧਾਗਾ ਬਦਲਣ ਤੇ ਟਾਈਮ ਲੱਗੂਗਾ। ਆਪਾਂ ਚਲੋ ਐਂ ਤੁਹਾਨੂੰ ਇੱਕ ਵਾਰੀ ਆਪਾਂ ਤਾਂ ਸਿਖਾਉਣਾ ਹੀ ਹੈ, ਹਨਾ।
ਠੀਕ ਹੈ ਜੀ, ਆਹ ਬਣ ਗਈ ਡੰਡੀ। ਤੇ ਹੁਣ ਪੱਤੀ ਕਿਹੜੀ ਬਣਾਉਣੀ ਆ? ਸ਼ੇਡ ਵਾਲੀ ਬਣਾ ਦਿੰਦੇ ਆ, ਸੋਹਣੀ ਲੱਗਦੀ ਹੈ। ਸੈਂਟਰ ਦੇ ਵਿੱਚੋਂ ਕੱਢ ਦਿਓ, ਫਿਰ ਦੋਨੇ ਪਾਸੇ ਕੱਢੀ ਆਓ, ਥੱਲੇ ਨੂੰ, ਉੱਤੇ। ਬਸ ਆਹ ਜਿਹੜੀ ਚੀਜ਼ ਹੈ ਇਕੁਅਲ ਰੱਖਣੀ ਆ ਆਪਾਂ, ਤਾਂ ਕਿ ਆਪਣੀ ਪੱਤੀ ਦੀ ਸ਼ੇਪ ਹੈ ਜਿਹੜੀ ਸੋਹਣੀ ਆਵੇ। ਪਹਿਲੇ ਆ ਥੋੜ੍ਹਾ ਜਿਹਾ ਉੱਚਾ, ਉਦੋਂ ਦੋ ਜਿਹੜੇ ਆ ਬਰਾਬਰ ਤੇ, ਉਦੋਂ ਜਿਹੜੇ ਤੀਜੇ ਆ ਉਹ ਥੱਲੇ ਨੂੰ ਬਰਾਬਰ ਤੇ। ਜਿੱਥੋਂ ਟਾਂਕਾ ਕੱਢਣਾ ਬਰਾਬਰ ਇਕੁਅਲ ਉਹਦੇ ਚੋਂ ਕੱਢਣਾ, ਤਾਂ ਕਿ ਆਪਣੀ ਪੱਤੀ ਹੈ ਜਿਹੜੀ ਬਣ ਕੇ ਸੋਹਣੀ ਤਿਆਰ ਹੋ ਜਾਏ। ਦੇਖੋ ਕਿੰਨੀ ਸੋਹਣੀ ਪੱਤੀ ਸ਼ੇਡ ਵਾਲੀ ਬਣੀ ਹੈ। ਸ਼ੇਡ ਵਾਲੀ ਤੇ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਲੱਗਦੀ ਹੈ, ਧਾਗਾ ਜ਼ਿਆਦਾ ਲੱਗਦਾ, ਪਰ ਇਹਦੀ ਡਿਊਰੇਬਿਲਟੀ ਜ਼ਿਆਦਾ, ਮਤਲਬ ਇਹ ਜਿਵੇਂ ਮਰਜ਼ੀ ਸੂਟ ਨੂੰ ਤੁਸੀਂ ਹੰਢਾਈ ਜਾਓ ਹੈ ਨਾ, ਤਾਂ ਸੂਟ ਆਪਣਾ ਖਰਾਬ ਨਹੀਂ ਹੁੰਦੀ ਪੱਤੀ, ਵਾਸ਼ ਕਰੀ ਜਾਓ। ਠੀਕ ਹੈ ਜੀ, ਆਹ ਬਣ ਗਈ ਆਪਣੀ ਪੱਤੀ। ਠੀਕ ਹੈ, ਦੂਜੀ ਪੱਤੀ ਆਪਾਂ ਹਰੀ ਪਾ ਦਿੰਦੇ ਹਾਂ। ਇਹ 'ਚ ਕੋਈ ਹੋਰ ਪੱਤੀ ਪਾ ਕੇ ਦਿਖਾ ਦਈਏ। ਇੱਕ ਪੱਤੀ ਆਪਾਂ ਸਿੱਖੀ ਹੈ ਗੰਢ ਵਾਲੀ। ਗੰਢ ਵਾਲੀ ਪੱਤੀ 'ਚ ਕੀ ਸੀਗਾ? ਇੱਥੋਂ ਐਵੇਂ ਕਰਕੇ ਇਹਨੂੰ ਥੋੜ੍ਹਾ ਜਿਹਾ ਅੰਗੂਠੇ ਨਾਲ ਨੱਪ ਲੈਣਾ ਤੇ ਅੱਗੋਂ ਵਿਚਾਲੋਂ ਕੱਢ ਦੇਣਾ। ਜਿਵੇਂ ਸ਼ੇਡ ਵਾਲੀ ਪੱਤੀ 'ਚ ਆਪਾਂ ਆਲੇ ਦੁਆਲੇ ਉਹ ਕੀਤਾ ਸੀ, ਇਹ 'ਚ ਆਪਾਂ ਆਲੇ ਦੁਆਲੇ ਗੰਢਾਂ ਪਾਵਾਂਗੇ। ਇੱਥੇ ਕੱਢ ਲਓ, ਇੱਕ ਵਾਰੀ ਪਰਲੇ ਪਾਸਿਓਂ ਕੱਢ ਲਓ। ਥੋੜ੍ਹੀ ਜਿਹੀ ਨੀਵੀਂ ਪੈ ਗਈ ਮੈਥੋਂ, ਤੁਸੀਂ ਬਰਾਬਰ ਕਰ ਲਿਓ। ਇਹ ਦੇਖੋ ਕਿੰਨੀ ਸੋਹਣੀ ਪੱਤੀ ਬਣ ਕੇ ਰੈਡੀ ਹੋਈ ਹੈ। ਇਹ ਸਨਫਲਾਵਰ ਹੈ ਨਾ ਜਿਹੜਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ, ਤੁਸੀਂ ਇਹਦਾ ਸੂਟ ਤਿਆਰ ਕਰਕੇ ਪਾ ਸਕਦੇ ਹੋ। ਜਿਵੇਂ ਮੈਂ ਪੰਜ ਗੰਢਾਂ ਦੀ ਪੱਤੀ ਬਣਾਈ ਹੈ, ਜੇ ਇਹੀ ਪੱਤੀ ਅੱਠ ਗੰਢਾਂ ਦੀ ਬਣਦੀ ਤਾਂ ਥੋੜ੍ਹੀ ਜਿਹੀ ਸਾਈਜ਼ ਹੈ ਜਿਹੜਾ ਵੱਡਾ ਬਣ ਜਾਣਾ ਸੀਗਾ। ਚਲੋ ਜੀ, ਜਲਦੀ ਜਲਦੀ ਬਣਾਓ ਸੋਹਣੇ ਸੋਹਣੇ ਸੂਟ ਤੇ ਦਿਖਾਓ ਕੀ ਸਿੱਖ ਰਹੇ ਹੋ। ਦੇਖੋ ਕਿੰਨਾ ਸੋਹਣਾ ਫੁੱਲ ਬਣ ਕੇ ਰੈਡੀ ਹੋਇਆ। ਦੇਖਣ ਵਾਲਾ ਤਾਂ ਕਹੂਗਾ ਪੱਤੀਆਂ ਦੋ ਤਰ੍ਹਾਂ ਦੀਆਂ ਨੇ, ਕਲਰ ਅਲੱਗ-ਅਲੱਗ ਲਾਤੇ ਆਪਾਂ, ਤੁਹਾਨੂੰ ਸਿਖਾਉਣ ਲਈ ਬਣਾਈ ਹੈ।
ਇਹਦੇ ਵਿੱਚ ਤੁਸੀਂ ਜਿਹੜੇ ਆਹ ਸਨਫਲਾਵਰ ਬਣਾਇਆ ਆਪਾਂ ਹਨਾ, ਇਹ ਬਹੁਤ ਵਧੀਆ ਰਹਿੰਦਾ ਕਿਉਂਕਿ ਇਹ ਟਾਂਕਾ ਜਿਹੜਾ ਇਹ ਖਰਾਬ ਨਹੀਂ ਹੁੰਦਾ, ਜਿਵੇਂ ਮਰਜ਼ੀ ਵਾਸ਼ ਕਰੀ ਜਾਓ, ਵਾਸ਼ ਕਰਨ ਤੋਂ ਬਾਅਦ ਉਵੇਂ ਹੀ ਰਹੂਗਾ। ਕੱਲ੍ਹ ਆਪਾਂ ਤੁਹਾਨੂੰ ਆ ਸਪਾਈਡਰਮੈਨ ਵਾਲਾ ਸਿਖਾਇਆ ਸੀਗਾ, ਇਹ ਵੀ ਬਹੁਤ ਸੌਖਾ ਤੇ ਸੋਹਣਾ ਬਣਦਾ। ਤੇ ਇਹਦੀ ਬੱਤੀ, ਇਹਦਾ ਇੱਕ ਡਿਜ਼ਾਈਨ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਆਪਣਾ ਸੂਟ ਰੈਡੀ ਹੋਣਾ ਗਿਆ ਹੋਇਆ, ਬਹੁਤ ਸੋਹਣੇ ਸੂਟ ਬਣਦੇ ਨੇ। ਤੇ ਜਿਹੜੀ ਆਹ ਵਾਲਾ ਡਿਜ਼ਾਈਨ ਹੈ, ਇਹ ਵੀ ਆਪਾਂ ਤੁਹਾਨੂੰ ਕੱਲ੍ਹ ਬਣਾ ਕੇ ਦਿਖਾਵਾਂਗੇ ਵੀ ਤੁਸੀਂ ਘੇਰੇ ਦੇ ਉੱਤੇ ਸੋਹਣੀ ਜਿਹੀ ਵੇਲ ਪਾਉਣਾ ਚਾਹੁੰਦੇ ਹੋ, ਵੱਡਿਆਂ ਦਾ ਸੂਟ ਬਣਾਉਣਾ ਚਾਹੁੰਦੇ ਹੋ, ਦਾਦੀ ਦਾ, ਮੰਮੀ ਦਾ, ਹਨਾ। Thank you.